ਇਹ ਹੈਗਾ ਜੀ ਕੈਨੇਡਾ ਦਾ ਬਰੈਂਪਟਨ ਦਾ, ਅੰਟਾਰੀਓ ਦਾ ਜਿਹੜਾ ਕਿ ਮਸ਼ਹੂਰ ਬੱਸ ਸਟੈਂਡ ਹੈ ਜੀ, ਬਰੈਂਪਟਨ ਗੇਟਵੇ ਟਰਮੀਨਲ। ਇਸ ਬੱਸ ਸਟੈਂਡ ਦਾ ਆਪਾਂ ਜਿਹੜਾ ਇੱਥੇ ਨਾਂ ਲੈਂਦੇ ਹੈਗੇ ਆ। ਤੇ ਵੱਖ-ਵੱਖ ਸਟੂਡੈਂਟ ਆਪਦੇ ਕੰਮਾਂ ਧੰਦਿਆਂ ਤੇ ਜਾਣ ਦੇ ਲਈ, ਕਿਉਂਕਿ ਆਉਣ ਸਾਰ ਬਾਈ ਕੋਈ ਵੀ ਬੰਦਾ ਮਹਿੰਗੀ ਕਾਰ, ਮਹਿੰਗੀ ਗੱਡੀ ਨਹੀਂ ਚੱਕ ਸਕਦਾ, ਤੇ ਆਉਣ ਸਾਰ ਜਿਹੜਾ ਆਪਦਾ ਸਫ਼ਰ ਹੈਗਾ ਉਹ ਉਹਨਾਂ ਬੱਸਾਂ ਤੋਂ ਸ਼ੁਰੂ ਹੁੰਦਾ। ਤੇ ਬੱਸਾਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ ਕਿੱਦਾਂ ਦੀਆਂ ਹੁੰਦੀਆਂ ਹਨਾ। ਜਿਵੇਂ ਆਪਣੇ ਚੰਡੀਗੜ੍ਹ ਦੇ ਵਿੱਚ ਸਿਟੀ ਬੱਸਾਂ ਹੁੰਦੀਆਂ ਜਿਹੜੀਆਂ ਚੰਡੀਗੜ੍ਹ 'ਚ ਚੱਲਦੀਆਂ, ਉੱਦਾਂ ਦੀਆਂ ਬੱਸਾਂ ਹੁੰਦੀਆਂ ਬਾਈ ਇੱਥੇ, ਜਿਹੜੀਆਂ ਵੱਡੀਆਂ ਵੀ ਹੁੰਦੀਆਂ। ਜਿਵੇਂ ਹੁਣ ਆਹ ਥੋੜ੍ਹੀ ਜਿਹੀ ਬੱਸ ਵੱਡੀ ਹੈਗੀ ਆ, ਤੇ ਇੱਦਾਂ ਦੀਆਂ ਵੀ ਬੱਸਾਂ ਹੁੰਦੀਆਂ, ਪਰ ਜ਼ਿਆਦਾਤਰ ਬੱਸਾਂ ਜਿਹੜੀਆਂ ਉਹ ਇੱਦਾਂ ਦੀਆਂ ਹੁੰਦੀਆਂ ਹਨਾ। ਛੋਟੀ ਬੱਸ ਹੈਗੀ ਆ, ਇਹ ਚੱਲਦੀਆਂ ਹੈਗੀਆਂ ਹਨਾ ਲੋਕਲ ਬਾਜ਼ਾਰਾਂ ਵਿੱਚ ਦੀ ਵੀ। ਤੇ ਸਟੂਡੈਂਟ ਆ ਜਿਹੜੇ ਬਈ ਉਹ ਸਫ਼ਰ ਆਪਦਾ ਇਹਨਾਂ ਬੱਸਾਂ ਤੋਂ ਸ਼ੁਰੂ ਕਰਦੇ ਆ। ਇਹਨਾਂ ਬੱਸਾਂ ਤੋਂ ਬਾਈ ਜੀ ਕਾਰਾਂ ਦਾ ਸਫ਼ਰ ਜਿਹੜਾ ਸ਼ੁਰੂ ਹੋ ਜਾਂਦੇ ਆ। ਤੇ ਇਹ ਸਫ਼ਰ ਜਿਹੜਾ ਤੁਹਾਨੂੰ ਦੇਖਣ ਨੂੰ ਐਂ ਲੱਗਦਾ ਹੋਊਗਾ ਵੀ ਬਹੁਤ ਸੌਖਾ ਹੀ ਹੈਗਾ, ਪਰ ਤੁਸੀਂ ਅੱਗੇ ਇੱਕ ਲਾਈਨ ਦੇਖ ਸਕਦੇ ਹੋ ਨਾ ਕਿਵੇਂ ਲੱਗੀ ਹੋਈ ਆ। ਸਟੂਡੈਂਟ ਲਾਈਨ ਬਣਾ ਕੇ ਜਿਹੜਾ ਉਹ ਬੱਸਾਂ ਦੇ ਵਿੱਚ ਚੜ੍ਹ ਰਹੇ ਆ, ਦੇਖ ਸਕਦੇ ਹੋ। ਇਹ ਸਟੂਡੈਂਟ ਚਾਹੇ ਹੁਣ ਹੋ ਸਕਦਾ ਕੰਮ ਤੇ ਚੱਲੇ ਹੋਣ, ਤੇ ਰਾਤ ਨੂੰ ਬਈ ਹੋ ਸਕਦਾ ਇਹਨਾਂ ਨੇ ਵਿਚਾਰਿਆਂ ਨੇ ਕਾਲਜ ਕਾਲਜ ਦੀ ਪੜ੍ਹਾਈ ਕੀਤੀ ਹੋਵੇ, ਤੇ ਹੋ ਸਕਦਾ ਬਾਈ ਜੀ ਕਾਲਜ ਦੇ ਰਾਤ ਮੰਨ ਲਾ ਦਿਨ ਦੇ ਟਾਈਮ ਇਹਨਾਂ ਨੇ ਕਾਲਜ ਦੀਆਂ ਪੜ੍ਹਾਈਆਂ ਕੀਤੀਆਂ ਹੋਣ, ਤੇ ਰਾਤ ਨੂੰ ਜਿਹੜਾ ਹੋ ਸਕਦਾ ਕੰਮ ਤੇ ਚੱਲੇ ਹੋਣ ਹਨਾ। ਵੀ ਜਿਹੜੇ ਜ਼ਿੰਦਗੀ ਦੇ ਦੋ ਸਾਲ ਆ ਬਈ, ਖਾਸ ਕਰਕੇ ਐਜ ਏ ਸਟੂਡੈਂਟ ਦੇ ਹੁੰਦੇ ਹੋਏ, ਉਹ ਤੁਹਾਡੇ ਲਈ ਕਾਰ ਲੈਣੀ ਬਹੁਤ ਔਖੀ ਹੁੰਦੀ ਹੈ, ਕਿਉਂਕਿ ਤੁਸੀਂ ਚੌਵੀ ਕੁ ਘੰਟੇ ਕੰਮ ਕਰ ਸਕਦੇ ਤੇ ਚੌਵੀ ਘੰਟੇ ਦੇ ਕੰਮ ਦੇ ਨਾਲ ਤੁਸੀਂ ਇੱਕ ਇੱਕ ਜਿਹੜੀ ਫੀਸ ਇੱਕ ਨਿਕਲਦੀ ਆ ਹਨਾ ਇੱਥੇ ਇਸ ਟਾਈਮ ਕੈਨੇਡਾ ਦੇ ਵਿੱਚ। ਤੇ ਫੀਸ ਕੱਢ ਕੇ ਇਸ ਤੋਂ ਬਾਅਦ ਬਈ ਸਾਲ ਆ ਜਿਹੜਾ ਅਗਲਾ ਸਾਲ ਉਹ ਵੀ ਪੜ੍ਹਾਈ ਦੇ ਵਿੱਚ ਐਂ ਚੌਵੀ ਕੁ ਘੰਟੇ ਕੰਮ ਕਰਕੇ ਲੰਘ ਜਾਂਦਾ। ਤੇ ਇਸ ਤੋਂ ਬਾਅਦ ਚਲੋ ਜੀ ਬੰਦਾ ਕੰਮਕਾਰ ਲਈ ਜਿਹੜੀ ਕਾਰ ਲੈਂਦਾ। ਪਰ ਇਹ ਹੈਗੀ ਹੈ ਜ਼ਿੰਦਗੀ ਦੀ ਅਸਲ ਰਿਐਲਿਟੀ ਹੈਗੀ ਜਿਹੜੀਆਂ, ਕਿਉਂਕਿ ਤੁਸੀਂ ਆਪਦੇ ਯਾਰਾਂ ਦੋਸਤਾਂ ਕੋਲੋਂ ਸਿਰਫ ਕਾਰਾਂ ਹੀ ਦੇਖਦੇ ਹੋ, ਪਰ ਕਾਰਾਂ ਤੋਂ ਪਹਿਲਾਂ ਜਿਹੜਾ ਸਫ਼ਰ ਇੱਥੋਂ ਹੁੰਦਾ, ਤੁਹਾਨੂੰ ਦਸ ਦਸ ਬਾਰਾਂ ਬਾਰਾਂ ਘੰਟੇ ਸ਼ਿਫਟ ਲਾਉਣ ਤੋਂ ਬਾਅਦ ਹੋ ਸਕਦਾ ਵੀ ਤੁਹਾਨੂੰ ਕੰਮ ਤੇ ਜਾਣਾ ਪਵੇ, ਵੀ ਮਤਲਬ ਕਿ ਦਿਨ ਰਾਤ। ਪਰ ਬੱਸਾਂ ਦਾ ਸਫ਼ਰ ਦੀ ਜੇ ਗੱਲ ਕਰੀਏ ਵੀ ਕੋਈ ਬਾਹਲਾ ਚੰਗਾ ਨਹੀਂ, ਕਿਉਂਕਿ ਇਸ ਟਾਈਮ ਜਿਹੜੇ ਆ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਬੱਸਾਂ ਦੇ ਵਿੱਚ, ਕਿਉਂਕਿ ਤੁਹਾਨੂੰ ਵੀ ਪਤਾ ਸਟੂਡੈਂਟ ਬਹੁਤ ਪਹੁੰਚੇ ਹੋਏ ਆ। ਪਰ ਜੇ ਪੰਜ ਕੁ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਤਾਂ ਤੁਹਾਨੂੰ ਜਿਹੜਾ ਮੋਸਟਲੀ ਚਾਲੀ ਤੋਂ ਪੰਤਾਲੀ ਮਿੰਟ ਬੱਸ ਦੇ ਸਫ਼ਰ ਦੇ ਵਿੱਚ ਲੱਗ ਜਾਂਦੇ। ਕੁੱਲ ਮਿਲਾ ਕੇ ਵੀ ਜਿਹੜੇ ਨੇ ਸੱਤ ਵਜੇ ਕੰਮ ਤੇ ਜਾਣਾ ਹੈਗਾ ਕੋਈ ਪੰਦਰਾਂ ਕਿਲੋਮੀਟਰ, ਵੀਹ ਕਿਲੋਮੀਟਰ, ਤਾਂ ਉਹਨੂੰ ਸੁਬਾਹ ਦੇ ਮੰਨ ਕੇ ਚੱਲੋ ਵੀ ਤੁਹਾਨੂੰ ਚਾਰ ਵਜੇ, ਪੰਜ ਵਜੇ ਉੱਠ ਕੇ ਜਿਹੜਾ ਉਹ ਕੰਮ ਤੇ ਜਾਣਾ ਪਊਗਾ, ਹਨਾ। ਵੀ ਇੱਦਾਂ ਦੇ ਸੀਨ ਬਣ ਜਾਂਦੇ ਆ ਵੀ ਤੁਹਾਨੂੰ ਨੀਂਦਰੇ ਦੇ ਵਿੱਚ ਦੋ ਦੋ ਜਿਹੜੇ ਸਾਲ ਆ ਨੀਂਦਰੇ ਦੇ ਵਿੱਚ ਲੰਘਾਉਣੇ ਪੈਂਦੇ ਆ। ਚਲੋ ਇਹ ਤੋਂ ਬਾਅਦ ਤੁਹਾਡੀ ਤੁਹਾਨੂੰ ਜੇ ਕੰਮ ਮਿਲ ਜਾਂਦਾ ਹੈਗਾ ਨਾ, ਇੱਕ ਚੰਗਾ ਕੰਮ ਮਿਲ ਜਾਂਦਾ, ਤਾਂ ਤੁਹਾਡੀ ਜਿਹੜੀ ਲਾਈਫ ਆ ਉਹ ਚਲੋ ਕਾਰ ਖਰੀਦ ਲੈਂਦੇ ਆ ਤੇ ਤੁਹਾਡੀ ਥੋੜ੍ਹੀ ਜਿਹੜੀ ਲਾਈਫ ਆ ਉਹ ਸੌਖੀ ਹੋ ਜਾਂਦੀ ਆ, ਹਨਾ। ਸੋ ਇਹ ਜਿਹੜਾ ਅਸਲ ਲਾਈਫ ਆ ਜਿਹੜੀ ਇੱਥੋਂ ਸ਼ੁਰੂ ਹੁੰਦੀ ਹੈ ਬਾਈ। ਜਵਾਕ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਕਿਵੇਂ ਉਹ ਬੱਸਾਂ ਦੇ ਉੱਤੇ ਇੱਕ ਬੱਸ ਤੋਂ ਬਦਲ ਕੇ ਦੂਜੀ ਬੱਸ ਤੇ ਚੜ੍ਹਨਾ, ਦੂਜੀ ਬੱਸ ਬਦਲ ਕੇ ਬਾਈ ਤੀਜੀ ਬੱਸ ਚੜ੍ਹਨਾ, ਹਨਾ। ਇੱਦਾਂ ਛੋਟੀ ਛੋਟੀ ਜ਼ਿੰਦਗੀ ਦੇ ਵਿੱਚ ਜਿਹੜੀ ਛੋਟੀ ਛੋਟੀ ਉਮਰ ਦੇ ਵਿੱਚ ਇੱਦਾਂ ਜਿਹੜੀ ਉਹ ਸਟਰਗਲ ਸ਼ੁਰੂ ਹੋ ਜਾਂਦੀ ਆ। ਤੇ ਤੁਸੀਂ ਆਪ ਇੰਡੀਆ ਦੇ ਵਿੱਚ ਆਪਾਂ ਜਿਵੇਂ ਕਹਿ ਦਈਏ ਖੇਤਾਂ ਦੇ ਵਿੱਚ ਕਦੇ ਚਾਹ ਨਹੀਂ ਫੜਾਉਣ ਗਏ ਹੁੰਦੇ, ਪਰ ਇੱਥੇ ਬਈ ਭੱਜ ਭੱਜ ਕੇ ਤੁਸੀਂ ਦੇਖ ਸਕਦੇ ਹੋ ਛੋਟੀਆਂ ਛੋਟੀਆਂ ਕੁੜੀਆਂ ਵੀ। ਪਰ ਮੈਨੂੰ ਵੀ ਮਾਂ ਪਿਓ ਨੂੰ ਵੀ ਗੁਜ਼ਾਰਿਸ਼ ਆ ਬਈ ਵੀ ਚੰਗੇ ਕੋਰਸ ਲੈ ਕੇ ਭੇਜੋ ਜੇ ਕੁੜੀਆਂ ਨੂੰ ਭੇਜਣਾ ਹੈਗਾ, ਤੇ ਨਹੀਂ ਤਾਂ ਬਾਈ ਜੀ ਸਾਰੀ ਉਮਰ ਵਿਚਾਰੀਆਂ ਦੀ ਐਂ ਦਿਹਾੜੀਆਂ ਕਰਦੇ ਕਰਦੇ ਇੱਕ ਮਜ਼ਦੂਰ ਦੀ ਤਰ੍ਹਾਂ ਲੰਘ ਜੂਗੀ। ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰ ਦਿਓ, ਇਹੋ ਜਿਹੇ ਕੰਟੈਂਟ ਆਪਾਂ ਜਿਹੜਾ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਰਵਾਂਗੇ, ਤੇ ਪੇਜ ਨੂੰ ਤੇ ਫੋਲੋ ਕਰ ਲਓ ਤੇ ਚੈਨਲ ਨੂੰ ਆਪਣੇ ਨੂੰ ਬਾਈ ਸਬਸਕ੍ਰਾਈਬ ਕਰ ਲਓ YouTube ਤੇ। ਬਹੁਤ ਬਹੁਤ ਧੰਨਵਾਦ ਜੀ।